ਸਤਿ ਸ਼੍ਰੀ ਅਕਾਲ ਦੋਸਤੋ। ਸਿਆਣੇ ਕਹਿੰਦੇ ਨੇ, ਕਿਸੇ ਨੂੰ ਸਮਝਾਉਣ ਤੋਂ ਪਹਿਲਾਂ ਉਸ ਨੂੰ ਸਮਝਣਾ ਪੈਂਦਾ ਹੈ। ਇਸੇ ਤਰ੍ਹਾਂ ਦੀ ਇੱਕ ਕਹਾਣੀ ਹੋਰ ਲੈ ਕੇ ਤੁਹਾਡੇ ਲਈ ਆਪਾਂ ਹਾਜ਼ਰ ਹੋਏ ਹਾਂ। ਪੁਰਾਣੇ ਸਮੇਂ ਦੀ ਗੱਲ ਹੈ, ਇੱਕ ਬਜ਼ੁਰਗ ਤੇ ਨੌਜਵਾਨ ਬੋਧੀ ਭਿਕਸ਼ੂ ਸ਼ਾਮ ਦਾ ਸਮਾਂ ਢਲਣ ਤੇ ਆਪਣੇ ਮੱਠ ਵੱਲ ਵਾਪਸ ਜਾ ਰਹੇ ਸਨ। ਰਸਤੇ ਵਿੱਚ ਇੱਕ ਬਹੁਤ ਵਿਸ਼ਾਲ ਨਦੀ ਪੈਂਦੀ ਸੀ। ਜਦੋਂ ਦੋਨੇ ਭਿਕਸ਼ੂ ਨਦੀ ਨੂੰ ਪਾਰ ਕਰਨ ਲੱਗੇ ਤੇ ਉੱਥੇ ਇੱਕ ਨੌਜਵਾਨ ਔਰਤ ਖੜ੍ਹੀ ਸੀ ਤੇ ਉਸਨੇ ਭਿਕਸ਼ੂਆਂ ਨੂੰ ਨਦੀ ਪਾਰ ਕਰਾਉਣ ਲਈ ਕਿਹਾ। ਪਰ ਜੋ ਬਜ਼ੁਰਗ ਭਿਕਸ਼ੂ ਸੀ, ਉਸ ਔਰਤ ਨੂੰ ਅਣਗੌਲਾ ਕਰਕੇ ਨਦੀ ਪਾਰ ਕਰ ਗਿਆ। ਪਰ ਉਸ ਨੌਜਵਾਨ ਭਿਕਸ਼ੂ ਨੇ ਉਸ ਔਰਤ ਨੂੰ ਆਪਣੀ ਕਮਰ ਤੇ, ਆਪਣੇ ਮੋਢਿਆਂ ਤੇ, ਘਨੇੜਿਆਂ ਤੇ ਚੱਕ ਕੇ ਨਦੀ ਪਾਰ ਕਰਾਈ। ਇਹ ਸਭ ਦੇਖ ਕੇ ਜੋ ਬਜ਼ੁਰਗ ਭਿਕਸ਼ੂ ਸੀ, ਬਹੁਤ ਨਾਰਾਜ਼ ਹੁੰਦਾ ਹੈ ਤੇ ਦੋਨੋਂ ਜਾਣੇ ਨਦੀ ਕ੍ਰਾਸ ਕਰਕੇ ਜਦੋਂ ਆਪਣੇ ਮੱਠ ਵੱਲ ਜਾ ਰਹੇ ਹੁੰਦੇ ਨੇ ਤੇ ਬਜ਼ੁਰਗ ਭਿਕਸ਼ੂ ਨੌਜਵਾਨ ਭਿਕਸ਼ੂ ਤੇ ਇੰਨਾ ਨਾਰਾਜ਼ ਹੁੰਦਾ ਕਿ ਉਸ ਨੂੰ ਮੱਠ ਤੱਕ ਕੋਈ ਉਸ ਨਾਲ ਕੋਈ ਗੱਲਬਾਤ ਨਹੀਂ ਕਰਦਾ। ਤੇ ਜਦੋਂ ਦੋਵੇਂ ਜਾਣੇ ਮੱਠ ਤੇ ਜਾ ਕੇ ਆਪਣੀ ਆਪਣੀ ਕੁਟੀਆ ਵੱਲ ਜਾਣ ਲੱਗਦੇ ਹਨ ਤੇ ਬਜ਼ੁਰਗ ਭਿਕਸ਼ੂ ਕਹਿੰਦਾ ਹੈ ਨੌਜਵਾਨ ਭਿਕਸ਼ੂ ਨੂੰ ਵੀ ਤੈਂ ਬਹੁਤ ਗਲਤ ਕੀਤਾ ਹੈ, ਆਪਾਂ ਭਿਕਸ਼ੂ ਕਿਸੇ ਔਰਤ ਨੂੰ ਨਹੀਂ ਛੂਹ ਸਕਦੇ ਤੇ ਤੈਂ ਇਹ ਔਰਤ ਨੂੰ ਜੋ ਨਦੀ ਕ੍ਰਾਸ ਕਰਾਈ ਹੈ, ਉਸ ਨੂੰ ਛੂਹ ਕੇ ਜਿਹੜੀ ਆਪਣੀ ਮੱਠ ਦੀ ਪਰਿਭਾਸ਼ਾ ਹੈ, ਉਸ ਨੂੰ ਖਤਮ ਕਰਤਾ ਹੈ, ਖਤਮ ਕਰਿਆ, ਤੈਂ ਬਹੁਤ ਗਲਤ ਕਰਿਆ। ਤੇ ਉਹ ਨੌਜਵਾਨ ਨੇ ਹੱਸ ਕੇ ਬਜ਼ੁਰਗ ਭਿਕਸ਼ੂ ਨੂੰ ਜਵਾਬ ਦਿੱਤਾ, ਕਹਿੰਦੇ, ਮਹਾਤਮਾ ਜੀ, ਮੈਂ ਤਾਂ ਉਸ ਔਰਤ ਨੂੰ ਉਸੇ ਨਦੀ ਦੇ ਦੂਸਰੀ ਸਾਈਡ ਉਤਾਰ ਆਇਆ ਸੀਗਾ, ਪਰ ਮੈਨੂੰ ਲੱਗਦਾ ਹੈ ਤੁਸੀਂ ਹਲੇ ਵੀ ਉਸ ਔਰਤ ਨੂੰ ਆਪਣੇ ਮੋਢਿਆਂ ਤੇ ਚੱਕੀ ਫਿਰਦੇ ਹੋ। ਤੇ ਇਹ ਗੱਲ ਸੁਣ ਕੇ ਬਜ਼ੁਰਗ ਭਿਕਸ਼ੂ ਦੀ ਨੀਵੀਂ ਪੈ ਜਾਂਦੀ ਹੈ। ਤੇ ਇਸ ਕਹਾਣੀ ਤੋਂ ਆਪਾਂ ਨੂੰ ਸਿੱਖਿਆ ਮਿਲਦੀ ਹੈ, ਇੱਕ ਰਵਾਇਤੀ ਫੈਸਲਾ ਕਿਸੇ ਲਈ ਠੀਕ ਹੋ ਸਕਦਾ ਹੈ ਤੇ ਕਿਸੇ ਲਈ ਗਲਤ ਹੋ ਸਕਦਾ ਹੈ। ਇੱਕ ਇਨਸਾਨ ਕਿਸੇ ਲਈ ਦੇਵਤਾ ਹੋ ਸਕਦਾ ਹੈ ਤੇ ਕਿਸੇ ਲਈ ਸ਼ੈਤਾਨ ਹੋ ਸਕਦਾ ਹੈ। ਇਹਨਾਂ ਦੋਨਾਂ ਗੱਲਾਂ ਦੇ ਵੱਖਰੇ ਵੱਖਰੇ ਪਹਿਲੂ ਹੁੰਦੇ ਨੇ। ਨੌਜਵਾਨ ਨੇ ਉਸ ਔਰਤ ਨੂੰ ਜੋ ਨਦੀ ਪਾਰ ਕਰਾਈ ਸੀ, ਉਸਨੇ ਆਪਣਾ ਧਰਮ ਸਮਝ ਕੇ ਉਸ ਨੂੰ ਪਾਰ ਕਰਾਇਆ, ਪਰ ਬਜ਼ੁਰਗ ਮਹਾਤਮਾ ਨੂੰ ਇਹ ਗਲਤ ਲੱਗਿਆ। ਤੇ ਅੱਜ ਦੀ ਕਹਾਣੀ ਤੁਹਾਨੂੰ ਕਿੱਦਾਂ ਦੀ ਲੱਗੀ, ਆਪ ਨੂੰ ਕਮੈਂਟ ਤੇ ਮੈਸੇਜ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਵਧੀਆ ਲੱਗੀ ਤੇ ਅੱਗੇ ਅੱਗੇ ਸ਼ੇਅਰ ਜ਼ਰੂਰ ਕਰਨਾ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ। ਸਾਰਿਆਂ ਦਾ ਧੰਨਵਾਦ ਜੀ। ਅਗਲੇ ਦਿਨ ਹੋਰ ਨਵੀਂ ਕਹਾਣੀ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।